ਕੋਮੇਰੀਆ ਕਿ ਸੁਣੋ ਇਲੈਕਸ਼ਨਾਂ ਤੋਂ ਪਹਿਲੇ ਅਣਜਾਣ ਬਣਿਆ ਬਹੁਤ ਸਾਰੇ ਸਾਡੇ ਵਿੱਚ ਵੀ ਆਣ ਵਾਲੇ ਅਸੀਂ ਅਜੇ ਰੋਕ ਕੇ ਰੱਖਿਆ ਵੱਡੇ ਵੱਡੇ ਚਿਹਰੇ ਆਣਗੇ ਤੇ ਜੀਪੀ ਸਾਹਿਬ ਨੂੰ ਤੇ ਮੇਰਾ ਖਿਆਲ ਪੁਰਾਣੇ ਵਕਤ ਦਾ ਜੇ ਟਰੈਕ ਰਿਕਾਰਡ ਹੀ ਵੇਖੋ ਪਹਿਲੇ ਅਕਾਲੀ ਦਲ ਵਿੱਚ ਫਿਰ ਪੀਪੀਪੀ ਚ ਗਏ ਫਿਰ ਸਾਡਿਆਂ ਨੇ ਕਾਂਗਰਸ ਚ ਲੈ ਆਂਦੇ ਹੁਣ ਇੱਕ ਛੋਟਾ ਜਿਹਾ ਲਾਲਚ ਕਿ ਮੇਰੇ ਆ 2.5 ਸਾਲ ਜਿਹੜੇ ਨੇ ਸੌਖੇ ਟੱਪ ਜਾਣਗੇ ਤੁਹਾਨੂੰ ਅੰਦਾਜ਼ਾ ਹੈ ਹੀ ਕਿ ਗਵਰਨਮੈਂਟ ਚ ਆਨ ਦਾ ਮਕਸਦ ਕੀ ਹੈ ਇਹਨੂੰ ਇਸ ਗੱਲ ਦਾ ਮੇਰੇ ਨਾਲ ਟੈਲੀਫੋਨ ਤੇ ਪਹਿਲੇ ਗੱਲ ਵੀ ਹੋਈ ਸੀ ਮੈਂ ਕਿਹਾ ਸੀ ਜੀਪੀ ਜੀ ਸਿਆਸੀ ਤੁਸੀਂ ਸੂਸਾਈਡ ਕਰਨ ਲੱਗੇ ਹੋ ਇਹ ਤੁਹਾਡਾ ਸੂਸਾਈਡ ਹੈ ਚੌਥੀ ਪਾਰਟੀ ਚੱਲੇ ਹੋ ਵੈਸੇ ਵੀ ਤੁਹਾਡਾ ਵਜੂਦ ਖਤਮ ਹੋ ਜਾਣਾ ਹੈ ਜਮਾਤ ਨੇ ਇਸ ਤੋਂ ਬਾਅਦ ਆਣਾ ਹੀ ਨਹੀਂ ਇਹ ਤੇ ਹਾਈਬ੍ਰੇਸ਼ਨ ਸੀ ਇੱਕ ਵਾਰ ਆਈ ਹੈ ਇਸ ਤੋਂ ਬਾਅਦ ਇਹਨਾਂ ਦਾ ਕੰਮ ਤੇ ਮੁੱਕ ਜਾਣਾ ਹੈ ਹਮੇਸ਼ਾ ਤੇ ਤੂੰ ਖੁਦਕਸ਼ੀ ਕਿਹੜੀ ਗੱਲਾਂ ਕਰਨ ਜਾ ਰਹੇ ਹੈਂ ਤੇ ਜਿਹੜਾ ਖੁਦਕਸ਼ੀ ਦੇ ਉੱਤਰ ਆਏ ਉਹਨੂੰ ਕਿੰਨੀ ਵਾਰ ਕੋਠੇ ਤੋਂ ਲਾ ਸਕਦੇ ਹੋ ਤੁਸੀਂ ਇਹਨੇ ਛਾਲ ਮਾਰਨੀ ਪਾਰਟੀ ਚ ਸੋ ਇਹ ਆਤੋਂ ਮਜਬੂਰ ਹੈ ਚੌਥੀ ਪਾਰਟੀ ਚਲਾ ਗਿਆ ਕੋਈ ਗੱਲ ਨਹੀਂ ਦੇਖੋ ਮੈਂ ਤੁਹਾਨੂੰ ਪਹਿਲੇ ਦੱਸਿਆ ਅਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੰਡ ਦਾ ਆਪਣੀ ਵਿਗੜੀ ਹੋਈ ਔਰਤ ਨਾ ਹੋਵੇ ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ ਵਿਚਾਰੇ ਫਿਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਰਿਸ਼ਤੇਦਾਰ ਕੀ ਕਾਸੀ ਮੂੰਹ ਵਿਖਾਵਾਂਗੇ ਇਕੱਠੇ ਹੋ ਜਾਓ ਥੋੜੀ ਦੇਰ ਬਾਅਦ ਸੇ ਲਾਵਾਂ ਫੇਰਿਆਂ 'ਚ ਇਕੱਠੇ ਹੋ ਜਾਓ ਫੇਰ ਵੱਖੋ ਵੱਖ ਜਾ ਕੇ ਜਿੱਥੇ ਰਹਿੰਦੇ ਚਲੇ ਜਾਓ ਇਲੈਕਸ਼ਨਾਂ 'ਚ ਇਕੱਠੇ ਹੁੰਦੇ ਬਾਅਦ ਚੋ ਚੇਤ ਰੋਚਿਤ ਨਹੀਂ ਹੁੰਦੇ ਮੈਂ ਸਾਹਿਬ ਸੁਖਬੀਰ ਸਿੰਘ ਜੀ ਨੂੰ ਪੁੱਛਣਾ ਚਾਹਨਾ ਬਾਦਲ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੂਸੀ ਨੂੰ ਫੇਰ ਲਿਆਣ ਲੱਗਿਓ ਪਹਿਲੇ ਫੈਸਲਾ ਤੇ ਕਰ ਲੋ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ ਸਾਡੀ ਭੈਣ ਹਰ ਸਿਮਰਤ ਕੌਰ ਜੀ ਕੈਬਨਿਟ ਚੋਂ ਬਾਹਰ ਆਏ ਸੀ ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ ਡਾਕਟਰ ਸੁਆਮੀ ਨਾਥਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿੰਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦਿੱਤੇ ਸੀ ਆਪਣੀ ਗੱਡੀ ਥੱਲੇ ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ ਕੀ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਕਿਸੇ ਕੀ ਭਾਈ ਅਮਰਿੰਦਰਪਾਲ ਸਿੰਘ ਨੂੰ ਦਿਬਰੂਗੜ੍ਹ ਦੀ ਜ਼ਿਲ੍ਹਾ ਚੋਂ ਵਾਪਸ ਲੈ ਆਂਦਾ ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ 300 ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣੇ ਦੀ ਸਰਕਾਰ ਨੇ ਕੀਤਾ ਇੱਕ ਸਾਡਾ ਨੌਜਵਾਨ ਵੀਰ ਗੋਲੀ ਮਾਰ ਕੇ ਜੋ ਉਥੇ ਸ਼ਹੀਦ ਕਰ ਦਿੱਤਾ ਕੀ ਉਹਦੇ ਵਿੱਚ ਜਸਟਿਸ ਦਵਾਤੀ ਹੈ ਇਹ ਵਿਗੜੀ ਹੋਈ ਘਰਵਾਲੀ ਨੂੰ ਘਰ ਲੈ ਕੇ ਆਣਾ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਜਿਸ ਕਾਰਨ ਤੁਹਾਡਾ ਵਿਗਾੜ ਪਿਆ ਇਹ ਰਿਸਟਾਰਟ ਟੁੱਟਿਆ ਪਹਿਲੇ ਉਹਨਾਂ ਸਾਰੇ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲੈਣੇ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੈਂਡ ਐਂਡ ਵਾਈਫ ਇਕੱਠੇ ਹੋ ਜਾਣ ਠੀਕ ਹੈ ਕਿ ਜੇ ਮੁੱਦੇ ਹੀ ਨਹੀਂ ਮੁੱਕੇ ਤੇ ਹਸਬੈਂਡ ਐਂਡ ਵਾਈਫ ਇਟ ਇਜ਼ ਜਸਟ ਜਿੱਸਾ ਕਹੀਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾ ਲਓ ਜਦੋਂ ਜਦੋਂ ਫੇਰ ਹੋ ਜਾਏਗਾ ਫੇਰ ਸਫਾਈ ਕਰ ਲਾਂਗੇ ਸੋ ਇਹ ਗੱਲਾਂ ਲੋਕਾਂ ਵਿੱਚ ਸੈਲ ਨਹੀਂ ਕਰ ਰੀਆਂ ਬਾਕੀ ਬੈਸਟ ਆਫ ਵਿਸ਼ਸ ਮੈਂ ਸਮਝਨੇ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝੋ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੇ ਵਿੱਚ ਅਸਲ ਫਾਇਦਾ ਨਿਹਰਾ ਥੋੜਾ ਮੋਟਾ ਹੋਏਗਾ ਪਾਜਪਾ ਨੂੰ ਕਿਉਂਕਿ ਪਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ ਹੈ। ਅਕਾਲੀ ਦਲ ਦੇ ਬਹਾਨੇ ਬੂਥ ਲਾਂਜੋਗਾ ਪ੍ਰਬੰਧ ਇਹਨਾਂ ਕੋ ਜੇਗਾ। ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦਵਾ ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਭੁਗਤਦੀ। ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ ਝੇਲਣਾ ਪੈਗਾ। ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਅਫੀਸ਼ੀਅਲਸ ਪੇਸ਼ ਕਰਨਾਂ। ਸ਼ਾਦੀ ਦਾ ਤਿਉਹਾਰ ਆ ਗਿਆ ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮੱਚੀ ਹੋ ਰਹੇ ਨੇ ਕਿ ਇਕੱਠੇ ਹੋਵੋ ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚੋ ਕੀ ਕਹਿਣਗੇ ਜੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ ਮੰਨ ਕੇ ਲੋ ਮੈਂ ਤੁਹਾਨੂੰ ਪਹਿਲੀ ਦੱਸ ਦਿੰਦਾ ਹੋਰ ਕਸਤਾ ਬਣਾਣਾ ਸੀ ਹੋਰ ਤੁਹਾਨੂੰ ਮੈਂ ਐਫੀਡੇਵਿਟ ਦੇ ਕਹਿੰਦੇ ਉਹ ਦੇ ਦੇਣਾ ਭਗਵੰਤ ਮਾਂ ਲੜੇਗਾ ਮੈਂ ਪੱਕਾ ਇਹ ਭਗਵੰਤ ਵੇਖੋ ਜਿੱਥੋਂ ਤੱਕ ਭਗਵੰਤ ਦੀ ਗੱਲ ਹੈ ਜਿੱਥੋਂ ਤੱਕ ਭਗਵੰਤ ਦੀ ਗੱਲ ਹੈ ਉਹਦਾ ਚੈਲੰਜ ਪੂਰ ਜੇ ਚੀਫ ਮਿਨਿਸਟਰ ਲੜੇਗਾ ਮੈਂ ਉਹਦੇ ਬਰਾਬਰ ਚ ਲੜੂ ਜੇ ਮੁੱਖ ਮੰਤਰੀ ਲੜੇਗਾ ਫਿਰ ਮੈਂ ਨਹੀਂ ਲੜਨਾ ਮੈਂ ਵੈਸੇ ਆਪਣਾ ਆਲਰੇਡੀ ਮਾਨ ਪੰਜਾਬ ਨੂੰ ਦੇ ਦਿੱਤਾ ਆਪਣੇ ਕਾਰਡਨ ਨੂੰ ਦੇ ਦਿੱਤਾ ਆਪਣੀ ਪਾਰਟੀ ਨੂੰ ਦੱਸਿਆ ਹਾਂ ਜੇ ਭਗਵੰਤ ਲੜਦਾ ਉਹ ਬਕਾਇਦਾ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਤੇ ਜਿਹੜੀ ਮਰਜ਼ੀ ਸੀਟ ਤੋਂ ਪੰਜਾਬ ਚ ਜਿੱਥੋਂ ਵੀ ਲੜੇਗਾ ਭਗਵੰਤ ਦੇ ਬਰਾਬਰ ਮੈਂ ਆਮਾ